ਘਰ 'ਚ ਨਾ ਹੋਵੇ ਜੰਟਾ ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਜੰਟਾ। ਜੰਟਾ ਕਿਹਦਾ ਨਾਮ ਆ ਮਾਤਾ? ਤੁਹਾਡੇ ਮਾਮੇ ਦਾ ਨਾਮ ਆ ਤੀ। ਕਿੱਥੋਂ ਆਇਆ ਮਾਤਾ?
ਘੋੜਾਵਾਲ ਤੋਂ।
ਚੱਲੀ ਫਕਰਾ ਕੋਣਾ ਵਾਲਾ।
ਹੋਲਮੀਆਂ ਜਟਾਵਾਂ ਵਾਲ ਦਾ ਪਈਆ ਉਤਰੇ, ਲੰਮੀਆਂ ਜਟਾਵਾਂ ਵਾਲੇ ਸਾਧ ਪਈਆ ਉਤਰੇ।
ਹਕਲਾ ਜੰਟਾ ਕਿਹਦਾ ਨਾਮ ਤੀ? ਮਾਮੇ ਦਾ ਨਾਮ ਤੀ ਮਾਤਾ। ਕੰਮ ਮਾਤਾ ਦੋ ਪੁੱਛਣਾ ਆਇਓ, ਕੀ ਦਿੱਕਤ ਹੋ ਗਈ ਮਾਤਾ?
ਹਾਂਜੀ। ਮੇਰੇ ਭਰਾ ਦੇ ਸੱਟ ਲੱਗ ਗਈ ਜੀ, ਬਿਮਾਰ ਹੈ।
ਹੈ ਮਾਤਾ?
ਮੇਰੇ ਭਰਾ ਦੇ ਸੱਟ ਲੱਗੀ ਨਾਲੇ ਬਿਮਾਰ।
ਸਿਰ 'ਚ ਸੱਟ ਕਿਹਦੇ ਲੱਗੀ ਸੀ?
ਸਿਰ 'ਚ ਵੀ ਮੇਰੇ ਭਰਾ ਦੇ ਲੱਗੀ ਸੀ।
ਤੁਹਾਡੇ ਭਰਾ ਦੇ। ਜੇ ਕਿਰਪਾ ਹੋ ਜੇ ਸੰਤਾਂ ਦੀ, ਠੀਕ ਹੋ ਜੇ ਮਾਤਾ। ਸਾਰੇ ਹੀ ਕੰਮ ਰੁਕ ਗਿਆ ਮਾਤਾ। ਆ ਬਾਂਹ 'ਚ ਦਰਦ ਕਿਹਦੇ ਹੁੰਦਾ ਹੈ?
ਮੇਰੇ ਭਰਾ ਦੇ ਹੁੰਦਾ ਜੀ।
ਚੱਲੀ ਬਾਬਾ ਖੋਲੀਏ।
ਉਹ ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ। ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ। ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ।
ਹਕਲਾ ਲੈ ਫਕਰਾ, ਤੂੰ ਫਕਰਾ ਲੋ ਸੰਗਤ ਨੂੰ ਦੇਣ ਵਾਲੀ। ਸਾਰੀ ਕਰਾ ਲੋ ਫਕਰਾ, ਸਾਰੀ ਕਰਾ ਲੋ ਤੂੰ ਫਕਰਾ। ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਕੈਂਟ ਦਾ ਕੰਮ ਕਰਦਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੈਂਟ ਦਾ ਕੰਮ ਕਰਦਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੋਈ ਕੈਂਟ ਦਾ ਕੰਮ ਕਰਦਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੋਈ ਜ਼ਮੀਨ ਦਾ ਰੌਲਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੈਂਟ ਦਾ ਕੰਮ ਕਰਦਾ ਹੋਵੇ, ਜ਼ਮੀਨ ਦਾ ਰੌਲਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੋਈ ਜ਼ਮੀਨ ਦਬੀ ਪਈ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੋਈ ਜ਼ਮੀਨ ਦਾ ਰੌਲਾ ਹੋਵੇ, ਕਣ ਪਾਇਆ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਕੋਈ ਜ਼ਮੀਨ ਦਾ ਰੌਲਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਚੱਲੀ ਫਕਰਾ ਹੋਰ ਦੇ।
ਹੋ ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ। ਜਾਈ ਮਾਏ ਮੇਰੀਏ, ਮੈਨੂੰ ਵੀ
ਹੱਕਲਾ ਇੱਕ ਵੀਰ ਨੇ ਘਰ ਉੱਪਰ ਦੀ ਕਾਵੇ ਢੱਲੇ ਰਹਿੰਦੇ ਹੋਣ, ਪੁੱਛਣ ਵਾਸਤੇ ਹੋਣਾ। ਕਮਾਂਡੋ ਦੇ ਵਿੱਚ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਕਮਾਂਡੋ 'ਚ ਹੋਣਾ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਹੋਣਾ। ਢਿੱਲਾ ਕੌਣ ਰਹਿੰਦਾ ਫਕਰਾ?
ਮੇਰੀ ਵਾਈਫ ਜੀ।
ਹੈ ਫਕਰਾ?
ਮੇਰੀ ਵਾਈਫ ਜੀ।
ਤੁਹਾਡੇ ਘਰ ਦੇ ਰਹਿੰਦੇ ਨੇ। ਚੱਲੀ ਬਾਬਾ ਓਏ।
ਉਹ ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ। ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ। ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ।
ਅਕਲਾ ਕਰਦੇ ਢਿੱਲੇ ਤੁਸੀਂ ਕੰਨਿਆ ਢਿੱਲੇ ਰਹਿੰਦੇ ਹੋ। ਚੱਲੀ ਬਾਬਾ ਓਏ।
ਉਹ ਸਾਥਾਂ ਲਾਉਂਦੇ ਮਾਏ ਸੁਲਫੇ ਦੇ ਸੁੱਟੇ ਨੀ, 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 ਮੈਨੂੰ ਵੀ ਸੁੱਟੇ ਤੇ ਲਾ ਦੇ ਸਾਰਾ ਦੇ।
ਅਕਲਾ ਪੇਕੇ ਵੀ ਢਿੱਲੇ ਰਹਿੰਦੇ ਨੇ ਤੇ ਸਹੁਰਿਆਂ 'ਚ ਵੀ ਢਿੱਲੇ ਰਹਿੰਦੇ ਨੇ ਮਾਤਾ ਚੱਕ ਦੀਏ ਜੜ ਮਾਤਾ।
ਜੀ।
ਚਲੋ ਓਏ ਫਕਰਾ।
ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ। ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ। ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ।
ਹੱਕਲਾ ਹੱਕਲਾ ਦਰਦ ਸਾਰਿਆਂ ਨੇ ਹੋਣ ਲੱਗ ਜਾਂਦਾ ਉਹ ਫਕਰਾ।
ਹਾਂਜੀ ਬਾਬਾ।
ਲੱਤਾਂ ਕਿਹਦੀਆਂ ਫੜੀ ਜਾਂਦੀਆਂ ਨੇ?
ਇਹਦੀ ਜੀ।
ਗਰਦਨਾਂ ਕਿਹਦੀਆਂ?
ਇਹਦੀ।
ਲੈ ਉਹ ਫਕਰਾ ਪਾਜਣ ਜੋਖ ਲਿਓ, ਜੇ ਨਾ ਟੱਲੀ ਵਾਂਗੂ ਸੈੱਟ ਹੋ ਗਏ ਤਾਂ ਫਕੀਰ ਨਾ ਆਖਿਓ ਓਏ ਫਕਰਾ। ਤੱਤੀ ਵਾ ਵੀ ਨਹੀਂ ਆਊ, ਸਿਵਿਆਂ 'ਚ ਜਾ ਕੇ ਬਹਿ ਜਾਓ। ਪਰ ਆਇਆ ਨਹੀਂ, ਉਹ ਬਾਹਰ ਬੈਠਾ ਤੁਹਾਡੇ ਨਾਲ ਨਹੀਂ ਆਇਆ ਉਹ ਤੀਗਾ, ਕਹਿੰਦਾ ਮੈਂ ਲਵੇ ਨਹੀਂ ਲੱਗਦਾ। ਚੱਲੀਓ ਬਾਬਾ।
ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ। ਦੇ ਡੇਰੇ ਨਾਲ ਜਾਈ ਮਾਏ ਮੇਰੀਏ।
ਦੋ ਅਸਲੇ ਕਿਹਨੇ ਲੈ ਲਏ?
ਮੇਰੇ ਪਾਸ ਹੈ ਜੀ।
ਤੁਹਾਡੇ ਪਾਸ ਨੇ?
ਹਾਂਜੀ।
ਰਿਵਾਲਵਰ ਬਦਲਤਾ?
ਹਾਂਜੀ, ਬਦਲਦਾ ਜੀ।
ਬਦਲਤਾ। ਦਸ ਦਸ ਗੋਲੀਆਂ ਵੀ ਪੁੱਛਦੇ ਕਿੱਥੇ ਪਈਆਂ ਨੇ। ਚੱਲ ਬਾਬਾ ਓਏ।
ਉਹ ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ। ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ। ਸਾਡਾ ਦੇ ਡੇਰੇ ਨਾਲ ਜਾਈ ਮਾਏ ਮੇਰੀਏ, ਮੈਨੂੰ ਵੀ ਸਾਧ ਬਣਾ ਦੇ।
ਪੰਜੇ ਕਿਲੇ ਖਰੀਦ ਲਏ?
ਹਾਂਜੀ, ਖਰੀਦ ਲਏ।
ਹੈ?
ਹਾਂਜੀ।
ਆ ਦੱਸਦਾ ਕਹਿੰਦਾ ਪੰਜੇ ਲੈ ਲੈ ਓਏ। ਚੱਲ ਬਾਬਾ ਓਏ।
ਉਹ ਦੇਖ ਕਿਤੇ ਦੱਬਦੀ ਨਾ ਕੋਲਾ ਵੇ ਬੰਦੂਕ ਦਾ, ਕਿਤੇ ਦੱਬਦੀ ਨਾ ਕੋਲਾ ਵੇ ਬੰਦੂਕ ਦਾ, ਉਹ ਦੇਖ ਕਿਤੇ ਦੱਬਦੀ ਨਾ ਕੋਲਾ ਵੇ ਬੰਦੂਕ ਦਾ, ਕਿਤੇ ਦੱਬਦੀ
ਜਿਹੜਾ ਪੰਦਰਾਂ ਲੱਖ ਦਾ ਪਿਸਟਲ ਦੀ ਲਿਆ ਨਹੀਂ,
ਲੈ ਲੈ ਅੱਠ ਲੱਖ ਦਾ ਲਿਆ ਸੀ
ਜਿਹੜਾ ਪੰਦਰਾਂ ਲੱਖ ਵਾਲਾ ਪਸੰਦ ਕਰਿਆ ਦੀ ਅੱਠ ਲੱਖ ਵਾਲਾ ਲੈ ਲਿਆ, ਇਹਦੇ ਵਿੱਚ ਕਹਿੰਦਾ ਪੰਦਰਾਂ ਵਾਲਾ ਵੀ ਪਸੰਦ ਕਰਿਆ ਦੀ ਲਿਆ ਨਹੀਂ।
ਜੀ। ਹਾਂਜੀ। ਨਹੀਂ, ਉਹ
ਚੱਲ ਬਾਬਾ ਓਏ,
ਉਹ ਦੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਦੇਖੀ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਦੇਖੀ ਕਿਤੇ ਦੱਬਦੀ ਨਾ ਘੋੜਾ ਵੇ ਬਰੋਲਾ।
ਤੁਹਾਡੇ ਦੋ ਫਲੈਟ ਕਿੱਥੇ ਨੇ?
ਕਰਨਾਲ।
ਕਰਨਾਲ ਨੇ। ਜੀ ਨਹੀਂ ਲੱਗਦਾ ਉੱਥੇ ਹੈਂ?
ਨਹੀਂ ਜੀ, ਨਹੀਂ।
ਚੱਲ ਬਾਬਾ ਓਏ,
ਉਹ ਕਾਲੀ ਕਮਲੀ ਵਾਲਿਆ ਸਾਈਆਂ ਕਰਦਾ ਬੇਪਰਵਾਹੀਆਂ, ਕਾਲੀ ਵਾਲਿਆ ਸਾਈਆਂ ਕਰਦਾ ਬੇਪਰਵਾਹੀਆਂ, ਉਹ ਕਾਲੀ ਕਮਲੀ ਵਾਲਿਆ ਸਾਈਆਂ ਕਰਦਾ ਬੇਪਰਵਾਹੀਆਂ, ਉਹ ਕਾਲੀ ਕਮਲੀ ਵਾਲਿਆ ਸਾਈਆਂ ਕਰਦਾ ਬੇਪਰਵਾਹੀਆਂ। ਦੁਨੀਆ
ਹੱਕਲਾ ਨੋਟਾਂ ਦਾ ਬੋਰਾ ਭਰ ਕੇ ਕਿਉਂ ਲਏ ਸੀ?
ਮੈਂ ਹੀ ਲੈ ਜੀ।
ਤੁਸੀਂ ਲੈ ਦੇ ਦੱਸਦਾ, ਕਹਿੰਦਾ ਕੌਣ ਦੀ ਜਾਂ ਇੱਥੇ ਹੀ ਰੱਖ ਦੇਣੇ ਆ। ਚੱਲ ਬਾਬਾ ਓਏ,
ਉਹ ਬੋਲ ਤੇਰਾ ਜਾਵੇ ਸਾਦਾ ਕਾਲਜੇ ਨੂੰ ਸੂਕਦਾ, ਦੇਖੀ ਕਿਤੇ ਲੱਭਦੀ ਨਾ ਘੋੜਾ ਵੇ ਬੰਦੂਕ ਦਾ, ਉਹ ਦੇਖੀ ਕਿਤੇ ਲੱਭਦੀ ਨਾ।
ਹੱਕਲਾ ਜਾਂ ਇੰਨੀ ਸੰਗਤ ਸੁਣਦੀ ਹੈ, ਕੰਨਿਆਂ ਦਾ ਬਾਲ ਵਿੰਗਾ ਨਹੀਂ ਹੋਊਗਾ ਓਏ ਬੱਕਰਾ, ਜਾਂ ਬਾਲ ਵਿੰਗਾ ਨਹੀਂ ਹੋਊਗਾ, ਜਾਂ ਤੀਜਾ ਵਚਨਾ ਬਾਲ ਵਿੰਗਾ ਨਹੀਂ ਹੋਊਗਾ ਓਏ ਬੱਕਰਾ। ਇੱਕ ਦੋ ਤਿੰਨ ਚੱਲੀ ਬਾਬਾ ਓਏ।
ਉਹ ਦੇਖੀ ਕਿਤੇ ਲੱਭਦੀ ਨਾ ਘੋੜਾ ਵੇ ਬੰਦੂਕ ਦਾ, ਦੇਖੀ ਕਿਤੇ ਲੱਭਦੀ ਨਾ ਘੋੜਾ ਵੇ ਬੰਦੂਕ ਦਾ, ਉਹ ਦੇਖੀ ਕਿਤੇ ਲੱਭਦੀ ਨਾ ਘੋੜਾ ਵੇ।
ਦਸ ਤੋਲਿਆਂ ਦੀ ਲੜੀ ਮੋਟੀ ਦੀ ਉਹ ਕਿੱਥੇ ਆ?
ਇਹਨਾਂ ਦੀ।
ਚੱਲ ਬਾਬਾ ਓਏ,
ਉਹ ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਤੇਰੀਆਂ ਕੁਦਰਤਾਂ ਦੇ ਤੂੰ ਹੀ ਰੰਗ ਜਾਣਦਾ, ਉਹ ਕੱਲੇ ਵਾਲਾ ਸਾਰਾ ਤੂੰ ਨਹੀਂ ਸਕਦਾ।
ਹੱਕਲਾ ਪਰ ਇੱਕ ਵਾਅਦਾ ਕਰੋ ਏ ਫਕਰਾ, ਜਿੱਦਣ ਤੁਹਾਡੇ ਕੋਈ ਪ੍ਰੋਗਰਾਮ ਹੋਇਆ ਕਰੂ, ਖੁਸ਼ੀ ਦਾ ਪ੍ਰੋਗਰਾਮ ਹੋਇਆ ਕਰੂ, ਉਹਦੀ ਮਠਿਆਈ ਕੱਢ ਦਿਆ ਕਰੋ ਕੌਲੀ 'ਚ ਪਾ ਕੇ। ਜਿੱਦਣ ਤੁਹਾਨੇ ਘਰੇ ਸਮਾਨ ਬਣਾਇਆ ਉਹ ਬੱਕਰਾ, ਉਦਣ ਉਹਦਾ ਥੋੜਾ ਜਿਹਾ ਸਮਾਨ ਕੱਢ ਦਿਆ ਕਰੋ, ਤੁਹਾਡਾ ਬਾਲ ਵਿੰਗਾ ਨਹੀਂ ਹੋਊਗਾ ਓਏ ਬੱਕਰਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਦਸ ਕਿੱਲਿਆਂ ਦਾ ਤੁਹਾਡਾ ਸੌਦਾ ਚੱਲਦਾ ਤੀ, ਪੂਰ ਚੜਿਆ ਨਹੀਂ
ਨਹੀਂ ਨਹੀਂ, ਅਭੀ ਨਹੀਂ, ਅਭੀ ਨਹੀਂ ਹੋਇਆ ਜੀ।
ਹੈ ਬੱਕਰਾ? ਜੇ ਬਣੇ ਜਾਵੇ ਕਿ ਬਸ ਤੇਰੀ ਮੈਂ ਪੰਜੀਰੀ ਤੇ ਬਰਫੀ ਦਊਂਗਾ।
ਬਾਬਾ ਦੀ ਕਿਰਪਾ ਹੈ।
ਲੈ ਕੰਨਿਆ ਟੱਲੇ ਵਾਂਗੂ ਬਾਲ ਵਿੰਗਾ ਹੋ ਗਿਆ ਤਾਂ ਫਕੀਰ ਨਾ ਆਖੀਓ ਫਕਰਾ, ਲੱਜੇ ਭੇਜਾਂਗੇ। ਚੱਲੀ ਫਕਰਾ।
ਉਹ ਦੇਖੀ ਕਿਤੇ ਲੱਭਦੀ ਨਾ ਘੋੜਾ ਵੇ ਬੰਦੂਕ ਦਾ, ਦੇਖੀ ਕਿਤੇ ਲੱਭਦੀ ਨਾ ਘੋੜਾ ਵੇ ਬੰਦੂਕ ਦਾ, ਉਹ ਦੇਖੀ ਕਿਤੇ ਲੱਭਦੀ ਨਾ ਘੋੜਾ ਵੇ ਬੰਦੂਕ ਦਾ।
ਅਕੜਾ ਜਾਂ ਤੁਹਾਨੂੰ ਸਾਥ ਦਿਆ ਕਰੂਗਾ ਓਏ ਬੱਕਰਾ, ਸਾਥ ਦਿਆ ਕਰੂ, ਜਿੱਥੇ ਮਰਜ਼ੀ ਸਾਥ ਲੈ ਲਿਆ ਕਰ, ਬਾਲ ਵਿੰਗਾ ਨਹੀਂ ਹੋਊਗਾ ਕੰਨਿਆਂ ਦਾ।
ਠੀਕ ਹੈ ਬਾਬਾ।
ਜਾਂ ਤੱਤੀ ਵਾਹ ਨਹੀਂ ਆਊਗੀ ਉਹ ਬੱਕਰਾ, ਜਾਂ ਤੱਤੀ ਵਾਹ ਨਹੀਂ ਆਊਗੀ, ਹੁਣ ਇਹ ਹੌਲਾ ਹੋ ਜਾਊਗਾ ਉਹ ਬੱਕਰਾ,
ਠੀਕ ਹੈ ਬਾਬਾ ਜੀ।
ਨਾਲ ਨਹੀਂ ਰਹੂ। ਤੇ ਸਲਾਮੀ ਕਰ ਲਓ ਜਾਂ ਟੱਲੀ ਵਾਂਗੂ ਸੈੱਟ ਹੋਣੇ ਫੁੱਲ ਵਾਂਗੂ ਹੌਲੀ ਹੋ ਕੇ ਜਾਊਗੀ ਕੰਨਿਆ।
ਬੈਠ ਜਾਓ ਬਈ, ਧੁੱਪ ਮਾਰ ਕੇ ਬੈਠ ਜਾਓ।
ਬੱਕਰਾ ਫਲ ਪਾਈਏ।
ਹੋ ਬੋਲ ਤੇਰੀ ਚੱਲੇ ਬਾਬਾ,
ਪੈਂਦਾ ਪੈਂਦਾ ਰੁਕ ਗਿਆ ਹੋਵੇ, ਕਣ ਪਾਇਆ ਹੋਵੇ, ਮੁੰਡੇ ਨਾਲ ਪੰਗਾ ਪੈ ਗਿਆ ਹੋਵੇ, ਕੋਠਾ ਪੈਂਦਾ ਪੈਂਦਾ ਰੁਕ ਗਿਆ ਹੋਵੇ। ਕਿਹਦਾ ਰੁਕ ਗਿਆ ਬੱਕਰਾ? ਤੁਹਾਡਾ। ਚੱਲੀ ਬਾਬਾ ਓਏ।
ਹੋ ਬੋਲ ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ,
ਤੇਰੀ ਚੱਲੇ ਬਾਬਾ ਚੱਲਣ ਹਨੇਰੀਆਂ,
ਹੋਈ ਜਾਣ ਗੱਲਾਂ ਸਾਰਾ ਤੇਰੀਆਂ ਦਲੇਰੀਆਂ, ਹੋਈ ਜਾਣ ਗੱਲਾਂ ਸਾਰਾ ਤੇਰੀਆਂ ਦਲੇਰੀਆਂ। ਉਹ ਬੋਲ ਜਾਵੇ ਬਾਬਾ ਕਾਲਜੇ ਨੂੰ ਸੂਕਦਾ, ਦੇਖੀ ਕਿਤੇ
ਕੋਠਾ ਪੈਂਦਾ ਪੈਂਦਾ ਰੁਕ ਗਿਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਤੰਗ ਆ, ਬਹੁਤ ਦੁਖੀ ਕੀਤਾ ਜੀ।
ਹਾਂ ਫਕਰਾ, ਮੈਂ ਕਿ ਧਰ ਦੇ। ਚੱਲੀ ਬਾਬਾ।
ਉਹ ਦੇਖੀ ਕਿਤੇ ਦਾ ਬਦੇਰਾ ਕੋੜਾ ਵੇ ਬੰਦੂਕ ਦਾ, ਕਿਤੇ ਦਾ ਬਦੇਰਾ ਕੋੜਾ ਵੇ ਬੰਦੂਕ ਦਾ, ਉਹ ਦੇਖੀ ਕਿਤੇ ਦਾ ਬਦੇਰਾ ਕੋੜਾ ਵੇ।
ਪਰਦੇ ਦੀ ਗੱਲ ਆ ਬੱਕਰਾ, ਕੋਠਾ ਪੈਂਦਾ ਨਹੀਂ ਰੁਕੂਗਾ।
ਕੰਨ ਬਾਬੇ ਨੂੰ ਬੁਲਾਓ ਫਲ ਪਾਣਾ।
ਪਰਦੇ ਦੀ ਗੱਲ ਆ, ਕੋਠਾ ਪੈਂਦਾ ਨਹੀਂ ਰੁਕੂਗਾ ਬੱਕਰਾ, ਜਿਹੜੀ ਭਿੰਗਣਾ ਪਾਈ ਆ ਰੁਕੂਗਾ ਨਹੀਂ ਉਹ ਬੱਕਰਾ।